ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਗ੍ਰਹਿਸਤੀ ਜੀਵਨ ਗ੍ਰਹਿਸਤੀਆਂ ਦੇ ਲਈ ਬਣ ਜਾਏ ਵੀ ਵਰਦਾਨ। ਜਿਸ ਗ੍ਰਹਿਸਤੀ ਤੇ ਬਖਸ਼ਿਸ਼ ਕਰਦਾ ਪੂਰਨ ਗੁਰ ਭਗਵਾਨ। ਸਤਿਗੁਰ ਪਹਿਲੀ ਲਾਂਵ ਤੇ ਦਿੱਤਾ ਇਉਂ ਉਪਦੇਸ਼, ਵਾਲਮੀਕ ਭਗਵਾਨ ਨੂੰ ਰੱਖਣਾ ਯਾਦ ਹਮੇਸ਼। ਜਿਸ ਨੇ ਸਾਜੀ ਪ੍ਰਿਥਵੀ, ਸਾਜਿਆ ਕੁੱਲ ਜਹਾਨ। ਜਿਸ ਨੇ ਹੈ ਖਲਿਹਾਰਿਆ ਥੰਮਾ ਬਿਨ ਅਸਮਾਨ। ਪ੍ਰਗਟ ਕਰਕੇ ਜਗ ਤੇ ਲੱਖ 84 ਜੂਨ। ਭਾਗ ਲਿਖੇ ਹਰ ਜੀਵ ਦੇ ਜੁਦਾ ਜੁਦਾ ਮਜਮੂਨ। ਲਿਖਿਆ ਜੋ ਸੰਜੋਗ ਸੀ ਵਾਲਮੀਕ ਭਗਵਾਨ। ਜੁਗਾ ਜੁਗਾ ਦੇ ਵਿਛੜੇ ਮਿਲ ਗਏ ਸੱਜਣ ਆਜ। ਆਦਿ ਕਵੀ ਭਗਵਾਨ ਦੀ ਕੰਨੀ ਪਈ ਸਰੋਤ। ਪਰਮੇਸ਼ਰ ਨੇ ਕੀਤੀਆ ਦੋ ਜਿੰਦਾ ਇੱਕ ਜੋਤ। ਪੂਰਨ ਪਹਿਲੀ ਲਾਂਵ ਤੇ ਗਿਆਨਨਾਥ ਜਗਦੀਸ਼। ਜੁਗ ਜੁਗ ਜੀਵਨ ਜੋੜੀਆ ਬਖਸ਼ੀ ਗੁਰਾ ਅਸੀਸ। ਪੂਰਨ ਪਹਿਲੀ ਲਾਂਵ ਤੇ ਗਿਆਨਨਾਥ ਜਗਦੀਸ਼। ਜੁਗ ਜੁਗ ਜੀਵਨ ਜੋੜੀਆ ਬਖਸ਼ੀ ਗੁਰਾ ਅਸੀਸ। ਸਤਿਗੁਰ ਦੂਜੀ ਲਾਂਵ ਤੇ ਦਿੱਤਾ ਇਉਂ ਵਰਦਾਨ। ਰਾਖਾ ਹੋਏ ਹਰ ਜੀਵ ਦਾ ਵਾਲਮੀਕ ਭਗਵਾਨ। ਕਰਤੇ ਹੱਥ ਵਡਿਆਈਆਂ ਸੰਜੋਗਾਂ ਦਾ ਖੇਲ। ਜਨਮ ਜਨਮ ਦੇ ਵਿਛੜੇ ਸਤਿਗੁਰ ਦਿੱਤੇ ਮੇਲ। ਪਰੀਆ ਮੰਗਲ ਖੁਸ਼ੀ ਦੇ ਅਰਸ਼ੋਂ ਲੱਗਿਆ ਗਾਉਣ। ਦੇਵਪੁਰੀ ਚੋਂ ਦੇਵਤੇ ਲੱਗੇ ਫੁੱਲ ਵਰਸਾਉਣ। ਕਣ ਕਣ ਮੌਲਿਆ ਧਰਤ ਦਾ ਕਰਤੇ ਦਾ ਪ੍ਰਤਾਪ, ਸਿਰਜਣਹਾਰੇ ਪ੍ਰਭੂ ਦਾ ਸ੍ਰਿਸ਼ਟੀ ਕਰਦੀ ਜਾਪ। ਵਾਲਮੀਕ ਭਗਵਾਨ ਜੀ ਅਜਰ ਅਮਰ ਅਵਤਾਰ। ਅੰਬਰੋਂ ਦੇਣ ਅਸੀਸਾਂ ਜੀਵੇ ਭਰਤਾ ਨਾਰ। ਪੂਰਨ ਪਰਮਾਨੰਦ ਜੀ ਗਿਆਨਨਾਥ ਮਹਾਰਾਜ, ਬਖਸ਼ਿਆ ਦੂਜੀ ਲਾਂਵ ਤੇ ਗੁਰੂ ਗਰੀਬ ਨਵਾਜ। ਪੂਰਨ ਪਰਮਾਨੰਦ ਜੀ ਗਿਆਨਨਾਥ ਮਹਾਰਾਜ। ਬਖਸ਼ਿਸ਼ ਦੂਜੀ ਲਾਂਵ ਤੇ ਗੁਰੂ ਗਰੀਬ ਨਵਾਜ। ਤੀਜੀ ਲਾਵੇਂ ਬੋਲਿਆ ਸਤਿਗੁਰ ਪੁਰਖ ਸੁਜਾਨ। ਬੋਲ ਜਿਹਦੇ ਸੰਸਾਰ ਲਈ ਆਦਿ ਪੁਰਖ ਦਾ ਗਿਆਨ। ਸ਼ਬਦ ਉਚਾਰੇ ਸ਼ਹਿਨਸ਼ਾਹ ਸਤਿਗੁਰੂ ਗਹਿਰ ਗੰਭੀਰ। ਗ੍ਰਹਿਸਤੀ ਜੀਵਨ ਗੁਰਮੁਖੋ ਸੋਨੇ ਦੀ ਜੰਜੀਰ। ਕੰਵਲ ਫੁੱਲ ਦੇ ਵਾਗਰਾ ਰਹਿ ਕੇ ਪਾਣੀ ਵਿੱਚ। ਮੋਹ ਮਮਤਾ ਤੋਂ ਆਤਮਾ ਰੱਖਣੀ ਸਦਾ ਅਭਿੱਜ।
ਦਇਆ ਧਰਮ ਦਾ ਮੂਲ ਹੈ, ਦਇਆ ਧਰਮ ਦਾ ਜਾਪ। ਜਿਸ ਦੇ ਹਿਰਦੇ ਦਇਆ ਹੈ, ਉੱਥੇ ਸਤਿਗੁਰ ਆਪ। ਵਾਲਮੀਕ ਭਗਵਾਨ ਜੀ ਕਰਕੇ ਖਤਮ ਵਿਜੋਗ। ਜਗਤ ਗੁਰੂ ਪਰਮੇਸ਼ਰਾ ਜੋੜੇ ਖੁਦ ਸੰਜੋਗ। ਤੀਜੀ ਲਾਵੇਂ ਸਤਿਗੁਰੂ ਗਿਆਨਨਾਥ ਅਵਤਾਰ। ਬਖਸ਼ੇ ਪੂਰਨ ਜਗ ਨੂੰ ਸੁੱਚੇ ਧਰਮ ਵਿਚਾਰ। ਤੀਜੀ ਲਾਵੇਂ ਸਤਿਗੁਰਾ ਗਿਆਨਨਾਥ ਅਵਤਾਰ। ਬਖਸ਼ੇ ਪੂਰਨ ਜਗ ਨੂੰ ਸੁੱਚੇ ਧਰਮ ਵਿਚਾਰ। ਚੌਥੀ ਲਾਵੇਂ ਸਤਿਗੁਰਾ ਬਖਸ਼ੀ ਜੀਵਨ ਸੇਧ। ਸ਼ਬਦਾ ਅੰਦਰ ਗ੍ਰਹਿਸਤ ਦਾ ਇਉਂ ਸਮਝਾਇਆ ਭੇਦ। ਕੱਲਾ ਹੋਠ ਨਹੀਂ ਹੱਸਦਾ ਜਦ ਹੱਸਣ ਤਾਂ ਦੋ, ਕੱਲਾ ਨੈਣ ਨਹੀਂ ਵਸਦਾ ਜਦ ਵਸਣ ਤਾਂ ਦੋ। ਦੋਹਾਂ ਦਿਲਾਂ ਦੀਆਂ ਧੜਕਣਾਂ ਹੋ ਜਾਵਣ ਜਦ ਇੱਕ, ਹਿਰਦਿਓਂ ਫਿਰ ਪਿਆਰ ਦੀ ਪੈਦਾ ਹੁੰਦੀ ਸਿੱਕ। ਬਖਸ਼ਿਸ਼ ਕਰਕੇ ਆਪਣੀ ਵਾਲਮੀਕ ਭਗਵਾਨ, ਬਖਸ਼ਣ ਭਰਤਾ ਨਾਰ ਨੂੰ ਪਿਆਰਾਂ ਦਾ ਵਰਦਾਨ। ਚੌਥੀ ਲਾਵੇਂ ਗਿਆਨਨਾਥ ਪੂਰਨ ਪੁਰਖ ਨਰੇਸ਼। ਬਖਸ਼ਿਆ ਇਉਂ ਸੰਸਾਰ ਨੂੰ ਜੀਵਨ ਦਾ ਸੰਦੇਸ਼। ਚੌਥੀ ਲਾਵੇਂ ਗਿਆਨਨਾਥ ਪੂਰਨ ਪੁਰਖ ਨਰੇਸ਼। ਬਖਸ਼ਿਆ ਇਉਂ ਸੰਸਾਰ ਨੂੰ ਜੀਵਨ ਦਾ ਸੰਦੇਸ਼।